ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਪੰਜਾਬੀਆਂ ਦਾ ਵਿਦੇਸ਼ੀ ਧਰਤੀ ਉੱਤੇ ਜਾਣ ਦਾ ਰੁਝਾਨ ਘਟ ਨਹੀਂ ਰਿਹਾ। ਆਏ ਦਿਨ ਉੱਥੇ ਤੋਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਦਰਅਸਲ ਇੱਕ ਅਜਿਹਾ ਹੀ ਮਾਮਲਾ ਹੋਰ ਸਾਹਮਣੇ ਆਇਆ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ ਤੇ ਜਿਵੇਂ ਹੀ ਇਸ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਵੀ ਮੌਕੇ ਦੀਆਂ ਸਾਂਝਾ ਕਰਵਾ ਰਹੇ ਹਾਂ ਘਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗਮਗੀਨ ਮਾਹੌਲ ਹੈ, ਸੱਥਰ ਵਿਛੇ ਹੋਏ ਨੇ ਤੇ ਇਸ ਦੌਰਾਨ ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਨੇ ਨਮ ਨੇ। ਜੇ ਉੱਥੇ ਇਸ ਪੰਜਾਬੀ ਨੌਜਵਾਨ ਦੇ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਕਾਫੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ ਤੇ ਉਸੇ ਦੌਰਾਨ ਚੰਗੇ ਭਵਿੱਖ ਦੇ ਖਾਤਰ, ਤਾਂ ਕਿ ਉਹਨਾਂ ਦੇ ਘਰ ਦੀ ਗਰੀਬੀ ਚੱਕ ਸਕੇ, ਉਸ ਖਾਤਰ 6 ਮਹੀਨੇ ਪਹਿਲਾਂ ਹੀ ਅਜੇ ਅਮਰੀਕਾ ਗਿਆ ਸੀ, ਪਰ ਇਹ ਨਹੀਂ ਸੀ ਪਤਾ ਕਿ ਉਸ ਵਿਦੇਸ਼ੀ ਧਰਤੀ ਉੱਤੇ ਜਾ ਕੇ ਉਸ ਦੇ ਨਾਲ ਅਣਹੋਣੀ ਹੋ ਜਾਵੇਗੀ, ਜਿਸ ਤੋਂ ਬਾਅਦ ਪਰਿਵਾਰ ਉੱਤੇ ਇਹ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਜਾਵੇਗਾ। ਕਦੇ ਨਹੀਂ ਇਹ ਭੁੱਲਣ ਵਾਲਾ ਸਮਾਂ ਹੈ, ਜਿੱਥੇ ਹਰ ਸਮੇਂ ਉਹ ਆਪਣੇ ਨੌਜਵਾਨ ਪੁੱਤ ਨੂੰ ਅਤੇ ਜਿਹੜੀ ਪਤਨੀ ਹੈ, ਆਪਣੇ ਘਰ ਵਾਲੇ ਨੂੰ ਅਤੇ ਬੱਚੇ ਆਪਣੇ ਪਿਓ ਨੂੰ ਯਾਦ ਕਰਨਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਜਾਣਕਾਰੀ ਮਿਲੀ ਹੈ ਇਸ ਬਾਬਤ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਪੰਜਾਬੀ ਨੌਜਵਾਨ, ਜਿਸ ਦਾ ਨਾਮ ਪ੍ਰੀਤਮ ਸਿੰਘ ਦੱਸਿਆ ਜਾ ਰਿਹਾ ਹੈ, 43 ਸਾਲ ਇਸ ਦੀ ਉਮਰ ਹੈ, ਜੋ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਕਿਸੇ ਕੰਮ ਦੇ ਲਈ ਜਾ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਸੜਕ ਹਾਦਸੇ ਦੇ ਵਿੱਚ ਇਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਮੌਕੇ ਉੱਤੇ ਹੀ ਪ੍ਰੀਤਮ ਸਿੰਘ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਕਿ ਪ੍ਰੀਤਮ ਸਿੰਘ ਪਿੱਛੇ ਆਪਣੇ ਦੋ ਮੁੰਡੇ, ਇੱਕ ਬੇਟੀ, ਪਤਨੀ ਅਤੇ ਮਾਂ-ਬਾਪ ਛੱਡ ਗਿਆ ਹੈ। ਕਹਿਣ ਦਾ ਮਤਲਬ ਇਹ ਹੈ ਕਿ ਪ੍ਰੀਤਮ ਸਿੰਘ ਹੀ ਇਕੱਲਾ ਸੀਗਾ ਜਿਹੜਾ ਘਰ ਦਾ ਪਾਲਣ ਪੋਸ਼ਣ ਕਰਦਾ ਸੀ, ਆਪਣੀ ਕਮਾਈ ਦੇ ਨਾਲ ਹੀ ਘਰ ਚਲਾਉਂਦਾ ਸੀ, ਪਰ ਹੁਣ ਕਮਾਈ ਕਰਨ ਵਾਲਾ ਹੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਿਸ ਕਰਕੇ ਹੁਣ ਪਰਿਵਾਰ ਦਾ ਆਸਰਾ ਕੌਣ ਹੈ? ਤਾਂ ਹੁਣ ਮੌਕੇ ਉੱਤੇ ਇਲਾਕਾ ਨਿਵਾਸੀ ਵੀ ਪਹੁੰਚੇ ਹੋਏ ਨੇ, ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਮੌਜੂਦ ਨੇ ਅਤੇ ਉਹਨਾਂ ਵੱਲੋਂ ਸਰਕਾਰ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਇਸ ਘਰ ਦਾ ਗੁਜ਼ਾਰਾ ਚੰਗੀ ਤਰੀਕੇ ਦੇ ਨਾਲ ਹੋ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਮਾਛੀਵਾੜੇ ਨੇੜਲੇ ਪਿੰਡ ਹੱਬੋਵਾਲ ਤੋਂ ਸਾਹਮਣੇ ਹੈ, ਜਿੱਥੇ ਪ੍ਰੀਤਮ ਸਿੰਘ ਇਸ ਇਲਾਕੇ ਦਾ ਨਿਵਾਸੀ ਸੀ। 6 ਮਹੀਨੇ ਪਹਿਲਾਂ ਹੀ ਅਮਰੀਕਾ ਦੀ ਧਰਤੀ ਉੱਤੇ ਚੰਗੇ ਭਵਿੱਖ ਦੇ ਲਈ ਗਿਆ ਸੀ, ਪਰ ਉੱਥੇ ਜਾ ਕੇ ਉਸ ਦੇ ਨਾਲ ਅਣਹੋਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਦੇਖ ਸਕਦੇ ਹੋ ਕਿ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਬਣ ਚੁੱਕੇ ਨੇ। ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਨੇ ਰੋਂਦੀਆਂ ਕੁਰਲਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਮਾਮਲੇ ਨੂੰ, ਇਸ ਮੰਦਭਾਗੇ ਭਾਣੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਉਹ ਸੁਣ ਲੈਂਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਣਵੀਰ ਸਿੰਘ, ਪਿੰਡ ਹੰਬੋਵਾਲ ਤੋਂ ਸਰਪੰਚ ਬੋਲਦਾ ਜੀ।
ਸਰ, ਤੁਹਾਡੇ ਪਿੰਡ ਦੇ ਮੁੰਡੇ ਦੀ ਡੈਥ ਹੋਈ, ਬਾਹਰ ਗਏ ਜੀ, ਕੀ ਗੱਲ?
ਹਾਂ, ਗੱਲ ਕੀ, ਇਹ ਨੌਜਵਾਨ ਮੁੰਡਾ ਬੜਾ ਸੂਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ, ਹਲੇ ਥੋੜ੍ਹੀ ਉਮਰ ਆ ਉਹਨਾਂ ਦੀ। ਰੋਜੀ ਰੋਟੀ ਲਈ ਬਾਹਰ ਗਏ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ, ਤੇ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਥੇ ਮੌਤ ਹੋ ਗਈ ਆ। ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਦੇ ਬਿਲਕੁਲ ਇਹਨਾਂ ਦੀ ਕੋਈ ਸਹਾਇਤਾ ਤੇ ਦਿੱਤੀ ਜਾਵੇ, ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਪੜ੍ਹੇ ਲਿਖੇ ਬੱਚੇ ਆ। ਤਾਂ ਸਾਡੀ ਇਹੀ ਅਪੀਲ ਆ ਜੀ ਇਹਨਾਂ ਨੂੰ ਸਰਕਾਰ।
ਨੌਜਵਾਨ ਦੀ ਕਿੰਨੀ ਉਮਰ ਸੀ?
ਉਮਰ ਇਹਦੀ 42 ਸਾਲ, 42 43 ਸਾਲ ਦੀ ਉਮਰ ਸੀਗੀ ਜੀ।
42 43 ਸਾਲ
ਕਿੰਨਾ ਟਾਈਮ ਹੋ ਗਿਆ ਸੀ?
ਇਹਨਾਂ ਨੂੰ ਤਕਰੀਬਨ ਜੀ 5-6 ਮਹੀਨੇ ਹੋਏ ਸੀ ਗਿਆਂ ਨੂੰ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਇਹਨਾਂ ਦੇ ਦੋ ਬੇਟੇ ਆ ਜੀ, ਇੱਕ ਬੇਟੀ ਆ ਤੇ ਮਾਤਾ ਆ ਤੇ ਘਰਦੇ ਆ ਉਹਨਾਂ ਦੇ। ਫਾਦਰ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ?
ਕਮਾਈ ਦਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ, ਉਹ ਉਹਨਾਂ ਦੇ ਸਿਰ 'ਤੇ ਹੀ ਚੱਲਦਾ ਸੀਗਾ, ਉਹੀ ਗਏ ਸੀਗੇ। ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਬੇਸ 'ਤੇ ਗਿਆ ਸੀਗਾ, ਹੁਣੀ ਗਿਆ, ਉਹ ਵੀ ਹਲੇ ਪੜ੍ਹਦਾ ਹੀ ਆ ਹਲੇ। ਤੇ ਇਹੀ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹਦਾ ਦਾ ਕੋਈ ਸੋਚਿਆ ਜਾਵੇ, ਕੋਈ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ।
ਪਰਿਵਾਰ ਦੀ ਹਾਲਤ ਪਿੱਛੋਂ ਕਿਹੋ ਜਿਹੀ ਹੈ ਜੀ?
ਠੀਕ ਠੀਕ ਹੈ ਜੀ, ਕੋਈ ਜ਼ਿਆਦਾ ਉਹ ਨਹੀਂ ਹੈਗਾ, ਮਾੜਾ ਮੋਟਾ ਹੀ ਆ, ਕੋਈ ਉਹਦੇ ਨਾਲ ਸਿਰ 'ਤੇ ਹੀ ਸਕਦਾ, ਗਰੀਬ ਹੀ ਆ ਜੀ, ਗਰੀਬ ਪਰਿਵਾਰ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਾ ਕਾਹਲੋਂ ਹੈ ਜੀ। ਅਸੀਂ ਅੱਜ ਪਿੰਡ ਹੰਬੋਵਾਲ ਖੜੇ ਆ। ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ। ਮੁੰਡਾ ਬਾਹਰ ਗਿਆ ਸੀਗਾ, ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ ਤੇ ਇਹ ਪਰਿਵਾਰ ਬਹੁਤ ਸਾਊ ਪਰਿਵਾਰ ਆ ਤੇ ਬਹੁਤ ਪਿੰਡ 'ਚ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀਗੇ। ਇਹ ਬੰਦਾ ਆਪਣੀ ਜਿਹੜਾ ਪ੍ਰੀਤਮ ਸਿੰਘ ਆ ਮੁੰਡਾ ਪੀਤੀ ਕਮਾਈ ਕਰਨ ਗਿਆ ਸੀ ਆਪਣੇ ਬਾਹਰਲੇ ਮੁਲਕ 'ਚ ਅਮਰੀਕਾ, ਤੇ ਜਦੋਂ ਉੱਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ, ਅੱਜ ਸਾਨੂੰ ਪਤਾ ਲੱਗਿਆ ਸਵੇਰੇ ਵੀ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ, ਕਮਾਈ ਦਾ ਸਾਧਨ ਸੀਗਾ ਘਰ ਦਾ, ਤੇ ਉਹ ਮੁੰਡੇ ਦੀ ਵੀ ਅੱਜ ਡੈਥ ਹੋ ਗਈ। ਕਿੱਥੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ, ਕਿੱਥੇ ਅੱਜ ਲਾਸ਼ ਹੋਣੀ ਉਹਦੀ। ਲਾਸ਼ ਵੀ ਨਹੀਂ ਆਉਣੀ ਹੈਗੀ। ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ, 25-30 ਲੱਖ ਰੁਪਏ ਲੱਗ ਜਾਂਦਾ। ਹੁਣ ਗਰੀਬ ਪਰਿਵਾਰ ਆ, ਕਿਹੜਾ 25 ਲੱਖ ਦਊਗਾ, 30 ਲੱਖ ਦਊਗਾ? ਤੇ ਹੁਣ ਅਸੀਂ ਤਾਂ ਹੁਣ ਸਾਰੇ ਪਿੰਡ ਵਾਲਿਆਂ ਨੇ ਇਹੀ ਸਲਾਹ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਆਪਾਂ ਬਾਡੀ ਦਾ ਲਾਸ਼ ਮੰਗਾ ਨਹੀਂ ਸਕਦੇ। ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ ਵੀ ਇਹ ਪਰਿਵਾਰ ਦੀ ਮਾੜੀ ਮੋਟੀ ਸੁਣ ਲਓ ਜੀ, ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ, ਬੱਚਿਆਂ ਨੂੰ ਮਾਂ ਪਿਓ ਦਾ, ਉਹਦਾ ਪਿਓ ਦਾ ਆਪਣਾ ਚਿਹਰਾ ਹੀ ਦਿਖ ਜਵੇ ਹਨਾ, ਚੱਲ ਇਹੀ ਬੜਾ ਸਕੂਨ ਹੁੰਦਾ ਹੈ। ਘਰ ਵਾਲੀ ਆ, ਬੱਚੇ ਆ, ਛੋਟਾ ਕੁੜੀ ਆ, ਮੁੰਡਾ ਆ ਇੱਕ ਹਨਾ, ਤੇ ਇਹੀ ਬੇਨਤੀ ਹੈ ਜੀ ਸਾਡੀ ਤਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ ਐਕਸੀਡੈਂਟ ਹੋ ਗਿਆ ਜੀ?
ਸਾਨੂੰ ਤਾਂ ਜੀ ਫੋਨ ਆਏ, ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰਾਂ ਨੂੰ ਜਾਣਦਾ ਆ, ਉੱਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਵੀ ਮੁੰਡਾ ਜਿਹੜਾ ਪ੍ਰੀਤਮ ਉਹਦਾ ਐਕਸੀਡੈਂਟ ਹੋ ਗਿਆ। ਉੱਥੋਂ ਵੀ ਹੌਲੀ ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਵਧੀਆ ਬਣੀ ਹੋਈ ਸੀ ਇਲਾਕੇ 'ਚ ਜੀ। ਮੁੰਡਾ ਕੰਮ ਕਰਦਾ, ਲੱਕੜ ਦਾ ਕੰਮ ਕਰਦਾ ਸੀਗਾ, ਪੁਰਾਣਾ ਕੰਮ ਕਰਦਾ ਸੀਗਾ, ਮਿਹਨਤੀ ਸੀ ਮੁੰਡਾ ਜੀ ਬਹੁਤ, ਸੁਭਾਅ ਵੀ ਮੁੰਡੇ ਦਾ ਬਹੁਤ ਵਧੀਆ ਸੀਗਾ ਜੀ।